ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਭਾਗ ਵੀਹ। ਐਫ ਏ ਸਕੂਲ ਵਾਲੇ ਹੀ ਕਾਲਜ ਵਿੱਚ ਪਾਸ ਕਰਕੇ ਬੀ ਏ ਆਨਰਸ ਕਰਨ ਲਈ ਮਹਿੰਦਰਾ ਕਾਲਜ ਵਿੱਚ ਦਾਖਲ ਹੋਣਾ ਪੈਣਾ ਸੀ ਤੇ ਮਹਿੰਦਰਾ ਕਾਲਜ ਮੁੰਡਿਆਂ ਦਾ ਕਾਲਜ ਸੀ। ਫੁੱਫੜ ਜੀ, ਮੈਨੂੰ ਕਾਲਜ ਦਾਖਲ ਕਰਵਾਓ, ਜਿਸ ਦਿਨ ਮੈਂ ਆਖਿਆ, ਉਹ ਹੈਰਾਨ ਹੋ ਕੇ ਮੇਰੇ ਵੱਲ ਝਾਕੇ ਸੀ। ਕੁੜੀਆਂ ਦਾ ਕਾਲਜ ਨਹੀਂ ਠੀਕ? ਉਹਨਾਂ ਪੁੱਛਿਆ। ਉੱਥੇ ਆਨਰਜ਼ ਨਹੀਂ ਤੇ ਨਾਲੇ ਐਮ ਏ ਕਰਨ ਵੇਲੇ ਵੀ ਤਾਂ ਮਹਿੰਦਰਾ ਕਾਲਜ ਜਾਵਾਂਗੀ ਹੀ, ਮੈਂ ਦੱਸਿਆ। ਫੁੱਫੜ ਜੀ ਨੇ ਬੇਜੀ ਹੋਰਾਂ ਨਾਲ ਸਲਾਹ ਕੀਤੀ। ਬੇਜੀ ਤਾਂ ਆਖ ਰਹੇ ਸਨ, ਬਥੇਰਾ ਪੜ੍ਹ ਲਿਆ, ਹੋਰ ਅੱਗੇ ਪੜ੍ਹ ਕੇ ਕੀ ਕਰਨਾ, ਨਾਲੇ ਅਗਲਿਆਂ ਦਾ ਮੁੰਡਾ ਤਾਂ ਪੜ੍ਹਨੋਂ ਹਟ ਗਿਆ, ਇਸ ਨੂੰ ਬਹੁਤਾ ਪੜ੍ਹਾ ਕੇ ਕੀ ਕਰੋਗੇ? ਫਿਰ ਵੀ ਫੁੱਫੜ ਜੀ ਮਹਿੰਦਰਾ ਕਾਲਜ ਗਏ, ਪ੍ਰਿੰਸੀਪਲ ਨੂੰ ਮਿਲ ਕੇ ਆਏ। ਕਿੰਨੀਆਂ ਤੇ ਕਿਹਦੀਆਂ ਕਿਹਦੀਆਂ ਕੁੜੀਆਂ ਪੜ੍ਹਦੀਆਂ ਨੇ, ਕਿਹੜੇ-ਕਿਹੜੇ ਪ੍ਰੋਫੈਸਰ ਪੜ੍ਹਾਉਂਦੇ ਨੇ, ਕਿੰਨੇ ਵਜੇ ਕਾਲਜ ਲੱਗਦਾ, ਕਿੰਨੇ ਵਜੇ ਛੁੱਟੀ ਹੁੰਦੀ ਹੈ, ਸਭ ਗੱਲਾਂ ਪਤਾ ਕਰਕੇ ਆਏ। ਵਿਦਵਾਨ ਬਜ਼ੁਰਗ ਪ੍ਰਿੰਸੀਪਲ ਨੇ ਫੁੱਫੜ ਜੀ ਨੂੰ ਤਸੱਲੀ ਦਿੱਤੀ ਤੇ ਮਨਾ ਲਿਆ ਕਿ ਆਪਣੀ ਧੀ ਨੂੰ ਦਾਖਲ ਕਰਵਾ ਦਿਓ। ਪ੍ਰੋਫੈਸਰ ਬਲਵੰਤ, ਜੋ ਕੁੜੀਆਂ ਵਾਲੇ ਕਾਲਜ ਵਿੱਚ ਵੀ ਸਾਨੂੰ ਪੜ੍ਹਾਉਂਦੇ ਸੀ, ਉਹਨਾਂ ਆਖਿਆ ਸੀ ਹਿਸਟਰੀ ਪੋਲੀਟੀਕਲ ਸਾਇੰਸ ਲੈ ਲਈਂ, ਅੰਗਰੇਜ਼ੀ ਤਾਂ ਹੋਵੇਗੀ ਹੀ। ਹਿਸਟਰੀ, ਪੋਲੀਟੀਕਲ ਸਾਇੰਸ ਤੇ ਅੰਗਰੇਜ਼ੀ ਮਜ਼ਮੂਨ ਮੈਂ ਭਰ ਦਿੱਤੇ ਤੇ ਪ੍ਰਿੰਸੀਪਲ ਦੇ ਆਖਣ ਉੱਤੇ ਪੰਜਾਬੀ ਦਾ ਮਜ਼ਮੂਨ ਫੁੱਫੜ ਜੀ ਨੇ ਭਰ ਦਿੱਤਾ। ਹੁਣ ਤਿੰਨ ਦੀ ਥਾਂ ਮੈਂ ਚਾਰ ਮਜ਼ਮੂਨ ਪੜ੍ਹਦੀ ਸੀ। ਅੱਧਾ ਕੁ ਸਾਲ ਲੰਘ ਜਾਣ ਮਗਰੋਂ ਪ੍ਰੋਫੈਸਰ ਬਲਵੰਤ ਸਿੰਘ ਹੋਰਾਂ ਨੇ ਆਖਿਆ, ਜੇ ਅੱਗੋਂ ਕਿਸੇ ਕੰਪੀਟੀਸ਼ਨ 'ਚ ਬੈਠਣਾ ਹੈ ਤਾਂ ਪੰਜਾਬੀ ਛੱਡ ਦੇ, ਇਹ ਤੇਰੇ ਕਿਸੇ ਕੰਮ ਨਹੀਂ ਆਉਣੀ। ਬਾਕੀ ਮਜ਼ਮੂਨ ਚੰਗੀ ਤਰ੍ਹਾਂ ਤਿਆਰ ਕਰ, ਖਾਸ ਕਰ ਹਿਸਟਰੀ ਜਿਸ ਦੀ ਤੂੰ ਆਨਰਜ਼ ਵੀ ਲਈ ਹੋਈ ਹੈ। ਇਹ ਮਜ਼ਮੂਨ ਪ੍ਰਿੰਸੀਪਲ ਸਾਹਿਬ ਨੇ ਆਪ ਆਖ ਕੇ ਲੈ ਕੇ ਦਿੱਤੇ, ਮੈਂ ਦੱਸਿਆ। ਨਾਲੇ ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਨੂੰ ਕੀ ਆਖਾਂਗੀ, ਉਹ ਉਦੋਂ ਬੀ ਏ ਨੂੰ ਪੰਜਾਬੀ ਪੜ੍ਹਾਉਂਦੇ ਸੀ। ਇਉਂ ਕਰ, ਗਿਆਨੀ ਦਾ ਇਮਤਿਹਾਨ ਦੇ ਦੇ ਤੇ ਫੇਰ ਪੰਜਾਬੀ ਛੱਡ ਦੇਈਂ। ਮੈਂ ਗੱਲ ਮੰਨ ਕੇ ਗਿਆਨੀ ਦਾ ਸਿਲੇਬਸ ਕੌਮੀ ਕਾਲਜ ਦੇ ਪ੍ਰਿੰਸੀਪਲ ਤੋਂ ਪੁੱਛਣ ਗਈ। ਨਾਲ ਫੁੱਫੜ ਜੀ ਵੀ ਸਨ। ਕੌਮੀ ਕਾਲਜ ਦੇ ਪ੍ਰਿੰਸੀਪਲ ਨੇ ਦੱਸਿਆ, ਹੁਣ ਤਾਂ ਦਾਖਲੇ ਵੀ ਜਾ ਚੁੱਕੇ ਨੇ ਤੇ ਪੌਣੇ ਦੋ ਮਹੀਨੇ ਸਾਰੇ ਰਹਿ ਗਏ। ਚਲੋ ਇਉਂ ਕਰੋ, ਫੀਸ ਲੇਟ ਫੀਸ ਨਾਲ ਭੇਜ ਦਿਓ। ਇਸ ਵਾਰੀ ਇਮਤਿਹਾਨ ਦੀ ਪ੍ਰੈਕਟਿਸ ਹੋ ਜੂ, ਅਗਲੀ ਵਾਰੀ ਪਾਸ ਹੋ ਜੂ। ਸ਼ਾਮ ਨੂੰ ਕਾਲਜ ਲਾ ਲਿਆ ਕਰੋ ਇੱਥੇ ਮੇਰੇ ਕੋਲ ਆ ਕੇ। ਮੈਂ ਮੰਨ ਗਈ। ਮਹੀਨਾ ਕੁ ਭਰ ਜਮਾਤ ਵਿੱਚ ਵੀ ਜਾਂਦੀ ਰਹੀ। ਲੇਟ ਫੀਸ ਨਾਲ ਫੀਸ ਭਰ ਕੇ ਇਮਤਿਹਾਨ ਵੀ ਦੇ ਦਿੱਤਾ।
ਜਦੋਂ ਰਿਜ਼ਲਟ ਨਿਕਲਿਆ, ਕੌਮੀ ਕਾਲਜ ਦੇ ਪ੍ਰਿੰਸੀਪਲ ਗਿਆਨੀ ਜੀ ਨੱਠੇ ਆਏ ਸਾਡੇ ਘਰ ਤੇ ਹੈਰਾਨ ਹੋ ਕੇ ਦੱਸਿਆ, ਬੀਬੀ ਪੰਜਾਬ ਵਿੱਚੋਂ ਫਸਟ ਰਹੀ ਹੈ, ਤਗਮਾ ਮਿਲੇਗਾ। ਪੰਜਾਬੀ ਛੱਡਣ ਲਈ ਮੈਂ ਇਮਤਿਹਾਨ ਦਿੱਤਾ ਸੀ। ਪਤਾ ਲੱਗਣ ਤੇ ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਆਖਿਆ, ਪੰਜਾਬੀ ਨਹੀਂ ਛੱਡਣੀ। ਤੇ ਨਾਲੇ ਹੁਣ ਤੱਕ ਪ੍ਰੋਫੈਸਰ ਬਲਵੰਤ ਸਿੰਘ ਦੀ ਇੱਥੋਂ ਬਦਲੀ ਹੋ ਗਈ ਸੀ। ਇਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਨੇ ਇੱਕ ਦੋ ਵਾਰੀ ਚਪੜਾਸੀ ਭੇਜ ਕੇ ਮੈਨੂੰ ਆਪਣੇ ਦਫ਼ਤਰ ਸੱਦਿਆ। ਕੋਈ ਤਕਲੀਫ ਤਾਂ ਨਹੀਂ? ਹੋਰ ਸਭ ਠੀਕ ਹੈ? ਪੜ੍ਹਾਈ ਦਾ ਕੀ ਹਾਲ ਹੈ? ਸਰਦਾਰ ਸਾਹਿਬ ਨੂੰ ਆਖੀਂ ਮੈਂ ਕਿਸੇ ਦਿਨ ਆਵਾਂਗਾ। ਕੋਈ ਕਿਤਾਬ ਪੜ੍ਹਦੀ ਹੁੰਨੀ ਹੈ? ਆਦਿ ਗੱਲਾਂ ਪੁੱਛਦੇ ਰਹੇ। ਫੇਰ ਇੱਕ ਦਿਨ ਉਚੇਚਾ ਉਹਨਾਂ ਸੱਦਿਆ, ਤੂੰ ਦੱਸਿਆ ਸੀ ਨਾ ਕਿ ਗੁਰਬਖਸ਼ ਸਿੰਘ, ਨਾਨਕ ਸਿੰਘ, ਬਲਵੰਤ ਗਾਰਗੀ, ਮੋਹਨ ਸਿੰਘ, ਦਵਿੰਦਰ ਸਤਿਆਰਥੀ ਦੀਆਂ ਕਿਤਾਬਾਂ ਤੂੰ ਪੜ੍ਹੀਆਂ ਨੇ। ਇਹ ਸਭ ਮੇਰੇ ਘਰ ਆਏ ਹੋਏ ਨੇ। ਭਾਸ਼ਾ ਵਿਭਾਗ ਨੇ ਸੱਦੇ ਨੇ। ਊਂ ਤਾਂ ਜੇ ਤੂੰ ਮਿਲਣਾ ਹੈ, ਛੁੱਟੀ ਹੋਣ ਤੋਂ ਮਗਰੋਂ ਕੋਠੀ ਆ ਜਾਈਂ। ਉੱਥੇ ਮੇਰੀਆਂ ਲੜਕੀਆਂ ਤੇ ਤੇਰੇ ਬੇਜੀ ਸਭ ਹੋਣਗੇ। ਪ੍ਰਿੰਸੀਪਲ ਦੀ ਕੋਠੀ ਕਾਲਜ ਦੇ ਨਾਲ ਹੀ ਸੀ। ਉੱਥੇ ਜਾਣ ਤੋਂ ਪਹਿਲਾਂ ਇਹਨਾਂ ਲੇਖਕਾਂ ਦੀਆਂ ਲਿਖਤਾਂ ਪੜ੍ਹਦਿਆਂ ਜਿਹੜੀਆਂ ਤਸਵੀਰਾਂ ਮਨ ਵਿੱਚ ਬਣੀਆਂ ਸਨ, ਉਹਨਾਂ ਨੂੰ ਯਾਦ ਕਰਦੀ ਰਹੀ। ਛੁੱਟੀ ਹੋਣ ਉੱਪਰ ਆਪਣੇ ਟਾਂਗੇ ਵਾਲੇ ਨੂੰ ਕਾਲਜ ਵਿੱਚ ਹੀ ਖੜ੍ਹੇ ਰਹਿਣ ਲਈ ਆਖ ਕੇ ਆਪਣੀ ਸਹੇਲੀ ਹਰਦਿਆਲ ਦੇ ਨਾਲ ਪ੍ਰਿੰਸੀਪਲ ਦੀ ਕੋਠੀ ਗਈ। ਇਹਨੇ ਗੁਰਬਖਸ਼ ਸਿੰਘ, ਨਾਨਕ ਸਿੰਘ, ਬਲਵੰਤ ਗਾਰਗੀ, ਮੋਹਨ ਸਿੰਘ, ਦਵਿੰਦਰ ਸਤਿਆਰਥੀ ਪ੍ਰਿੰਸੀਪਲ ਨੇ ਹੱਥ ਕਰਕੇ ਦੱਸੇ। ਪਰ ਮੈਨੂੰ ਲੱਗਿਆ ਇਹ ਉਹ ਨਹੀਂ, ਇਹ ਤਾਂ ਆਮ ਜਿਹੇ ਲੋਕ ਨੇ। ਪ੍ਰਿੰਸੀਪਲ ਨੇ ਮੇਰੇ ਬਾਰੇ ਦੱਸਿਆ, ਇਹ ਜਰਨੈਲ ਤਾਰਾ ਸਿੰਘ ਦੀ ਧੀ ਹੈ, ਮਿਸ ਟਿਵਾਣਾ, ਦਲੀਪ ਟਿਵਾਣਾ। ਕੁਝ ਲਿਖਦੇ ਹੁੰਦੇ ਹੋ? ਦਵਿੰਦਰ ਸਤਿਆਰਥੀ ਨੇ ਪੁੱਛਿਆ। ਜੇ ਸਾਰੇ ਲੋਕ ਲਿਖਣ ਲੱਗ ਪੈਣ, ਫਿਰ ਤੁਹਾਨੂੰ ਲੋਕਾਂ ਨੂੰ ਪੜ੍ਹਿਆ ਕੌਣ ਕਰੇਗਾ? ਮੇਰੀ ਥਾਂ ਬਲਵੰਤ ਗਾਰਗੀ ਜੀ ਨੇ ਜਵਾਬ ਦਿੱਤਾ। ਅਗਰ ਸਾਨੂੰ ਪਤਾ ਹੋਵੇ ਅਜਿਹੀਆਂ ਲੜਕੀਆਂ ਸਾਨੂੰ ਪੜ੍ਹਦੀਆਂ ਨੇ, ਅਸੀਂ ਤੇ ਦੁੱਗਣਾ ਚੌਗਣਾ ਲਿਖਣ ਲੱਗ ਜਾਈਏ। ਦਵਿੰਦਰ ਸਤਿਆਰਥੀ ਨੇ ਆਪਣੀ ਟੈਗੋਰਨੁਮਾ ਦਾੜ੍ਹੀ ਤੇ ਹੱਥ ਫੇਰ ਜਦੋਂ ਆਖਿਆ ਤਾਂ ਪ੍ਰਿੰਸੀਪਲ ਸਾਹਿਬ ਦੇ ਲੜਕੇ ਨੇ ਯਾਦ ਕਰਵਾਇਆ, ਤੁਸੀਂ ਜੋ ਕੁਝ ਬੋਲ ਰਹੇ ਹੋ ਟੇਪ ਹੋ ਰਿਹਾ, ਤੁਸੀਂ ਵੀ ਲਿਖਿਆ ਕਰੋ, ਲੜਕੀਆਂ ਨੂੰ ਵੀ ਲਿਖਣਾ ਚਾਹੀਦਾ। ਅਮਰੀਕਾ ਵਿੱਚ ਵੀ ਤਾਂ ਲੜਕੀਆਂ ਹਰ ਕੰਮ ਵਿੱਚ ਅੱਗੇ ਆ ਰਹੀਆਂ ਨੇ। ਗੁਰਬਖਸ਼ ਸਿੰਘ ਹੋਰਾਂ ਨੇ ਸਲਾਹ ਦਿੱਤੀ। ਰੋਟੀ ਖਾ ਚੁੱਕਣ ਮਗਰੋਂ ਆਦਤਨ ਮੈਂ ਆਪਣੇ ਪਰਸ ਵਿੱਚੋਂ ਛੋਟੀ ਇਲਾਇਚੀ ਕੱਢ ਕੇ ਮੂੰਹ ਵਿੱਚ ਪਾ ਲਈ। ਦਵਿੰਦਰ ਸਤਿਆਰਥੀ ਹੋਰੀਂ ਮੇਰੇ ਵੱਲ ਝਾਕ ਰਹੇ ਸਨ। ਮੈਨੂੰ ਮਾੜਾ ਲੱਗਿਆ ਕਿ ਮੈਂ ਦੂਸਰਿਆਂ ਨੂੰ ਬਿਨਾਂ ਪੁੱਛੇ ਆਪ ਇਲਾਇਚੀ ਖਾ ਲਈ ਸੀ। ਪਰਸ ਵਿੱਚੋਂ ਹੋਰ ਇਲਾਇਚੀਆਂ ਕੱਢ ਕੇ ਮੈਂ ਪਲੇਟ ਵਿੱਚ ਰੱਖੀਆਂ ਤੇ ਬਾਕੀਆਂ ਨੂੰ ਵੀ ਦਿੱਤੀਆਂ। ਇਸੇ ਘਟਨਾ ਨੂੰ ਲੈ ਕੇ ਪਿੱਛੋਂ ਦਵਿੰਦਰ ਸਤਿਆਰਥੀ ਨੇ ਇੱਕ ਕਹਾਣੀ ਲਿਖ ਦਿੱਤੀ, ਇਲਾਇਚੀ ਦੇ ਦਾਣੇ।
ਜਿਸ ਨੂੰ ਪੜ੍ਹ ਕੇ ਮੈਨੂੰ ਲੱਗਿਆ ਸੀ ਇਹ ਲੇਖਕ ਲੋਕ ਵੀ ਕਿੰਨੇ ਫਜ਼ੂਲ ਹੁੰਦੇ ਨੇ। ਗੁਰਬਖਸ਼ ਸਿੰਘ ਦੀ ਕਿਤਾਬ ਅਨੋਖੇ ਤੇ ਇਕੱਲੇ ਦਾ ਮੈਂ ਉਸ ਦਿਨ ਜ਼ਿਕਰ ਸੁਣਿਆ ਸੀ ਤੇ ਉਸੇ ਦਿਨ ਬਾਜ਼ਾਰੋਂ ਮੰਗਵਾ ਲਈ। ਰਾਤ-ਰਾਤ ਵਿੱਚ ਹੀ ਪੜ੍ਹ ਲਈ। ਪਰ ਪਤਾ ਨਹੀਂ ਕਿਉਂ ਪੜ੍ਹਨ ਪਿੱਛੋਂ ਮੈਂ ਬੜੀ ਘਬਰਾਹਟ ਮਹਿਸੂਸ ਕੀਤੀ ਕਿ ਇਸ ਕਿਤਾਬ ਨੂੰ ਕਿੱਥੇ ਛੁਪਾ ਕੇ ਰੱਖਾਂ। ਜੇ ਕਿਸੇ ਮੇਰੇ ਕੋਲ ਇਹ ਕਿਤਾਬ ਦੇਖ ਲਈ ਤਾਂ ਕੀ ਸੋਚਣਗੇ ਕਿ ਮੈਂ ਕਿਹੋ ਜਿਹੀਆਂ ਕਿਤਾਬਾਂ ਪੜ੍ਹਦੀ ਹਾਂ। ਪਹਿਲੇ ਸਿਰਹਾਣੇ ਹੇਠ ਲੁਕੋਈ, ਫਿਰ ਕੱਢ ਕੇ ਕੱਪੜਿਆਂ ਵਾਲੇ ਟਰੰਕ ਵਿੱਚ ਰੱਖੀ ਤੇ ਜਦੋਂ ਫੇਰ ਤਸੱਲੀ ਨਾ ਹੋਈ, ਮੈਂ ਉਸ ਨੂੰ ਬਗੀਚੇ ਵਿਚਲੇ ਖੂਹ ਵਿੱਚ ਸੁੱਟ ਆਈ। ਪਰ ਅਜੇ ਵੀ ਡਰ ਲੱਗ ਰਿਹਾ ਸੀ ਜੇ ਕਿਤਾਬ ਵਿੱਚ ਨਾ ਡੁੱਬੀ, ਜੇ ਟਿੰਡਾਂ ਵਿੱਚ ਹੀ ਬਾਹਰ ਆ ਗਈ। ਪਰ ਹੁਣ ਮੈਨੂੰ ਆਪਣੀ ਇਸ ਗੱਲ ਤੇ ਹਾਸਾ ਆ ਜਾਂਦਾ। ਪ੍ਰਿੰਸੀਪਲ ਤੇਜਾ ਸਿੰਘ ਹੋਰਾਂ ਨੇ ਫੇਰ ਇੱਕ ਦਿਨ ਚਪੜਾਸੀ ਭੇਜ ਕੇ ਆਪਣੇ ਦਫ਼ਤਰ ਸੱਦ ਭੇਜਿਆ। ਸਰ, ਅੰਦਰ ਆ ਜਾਵਾਂ? ਮੈਂ ਚਿੱਕ ਚੁੱਕ ਕੇ ਪੁੱਛਿਆ। ਹਾਂ ਹਾਂ, ਆ ਜਾਓ, ਪਰ ਸਰ ਨਹੀਂ, ਤੂੰ ਮੈਨੂੰ ਪਾਪਾ ਜੀ ਆਖਿਆ ਕਰ। ਮੇਰੀ ਇੱਕ ਧੀ ਸੀ ਮਨਜੀਤ, ਉਹ ਇੱਕ ਡਰਾਮੇ ਵਿੱਚ ਦੀਪ ਬਣੀ ਸੀ, ਉਹ ਮਰ ਗਈ ਹੈ ਤੇ ਮੈਨੂੰ ਲੱਗਦਾ ਹੈ ਤੂੰ ਉਹੀਓ ਹੀ ਹੈ। ਆਪਣੀ ਉਸ ਧੀ ਤੋਂ ਬਿਨਾਂ ਮੈਂ ਵੀ ਮਰ ਜਾਣਾ ਸੀ, ਪਰ ਹੁਣ ਨਹੀਂ ਮਰਾਂਗਾ। ਹੁਣ ਤੋਂ ਤੂੰ ਜੋ ਹੈ, ਤੈਨੂੰ ਮੈਂ ਜੀਨੀ ਆਖਿਆ ਕਰਾਂਗਾ, ਜੀਨੀ ਜ਼ਿੰਦਗੀ ਦੇਣ ਵਾਲੀ। ਪ੍ਰਿੰਸੀਪਲ ਸਾਹਿਬ ਆਖ ਵੀ ਰਹੇ ਸਨ ਤੇ ਰੋ ਵੀ ਰਹੇ ਸਨ। ਮੈਂ ਚੁੱਪਚਾਪ ਸੁਣਦੀ ਰਹੀ। ਤੂੰ ਕੁਝ ਪੜ੍ਹਨਾ ਹੋਵੇ, ਪੁੱਛਣਾ ਹੋਵੇ, ਜਦੋਂ ਜੀ ਕਰੇ ਆ ਜਾਇਆ ਕਰ। ਤੂੰ ਕੁਝ ਲਿਖਦੀ ਹੁੰਨੀ ਏ? ਉਹ ਮੈਨੂੰ ਪੁੱਛ ਰਹੇ ਸਨ। ਨਹੀਂ, ਮੈਂ ਆਖਿਆ। ਬੋਲੇ, ਮੈਂ ਨਹੀਂ ਮੰਨਦਾ, ਤੇਰੇ ਹੱਥ ਤਾਂ ਇੱਕ ਕਲਾਕਾਰ ਦੇ ਹੱਥ ਨੇ। ਤੇਰੀਆਂ ਤਾਂ ਉਂਗਲਾਂ ਵਿੱਚ ਸੰਗੀਤ ਹੈ, ਤੇਰੀਆਂ ਅੱਖਾਂ। ਮੈਂ ਘਬਰਾ ਜਿਹੀ ਗਈ, ਇਹ ਬਜ਼ੁਰਗ ਪ੍ਰਿੰਸੀਪਲ ਕੀ ਆਖ ਰਹੇ ਸੀ ਤੇ ਆਖਿਆ, ਮੈਂ ਸੱਚ ਆਖਦੀ ਹਾਂ, ਮੈਂ ਕਦੇ ਕੁਝ ਨਹੀਂ ਲਿਖਿਆ। ਘਰ ਆ ਕੇ ਮੈਂ ਆਪਣੇ ਹੱਥਾਂ, ਆਪਣੀਆਂ ਉਂਗਲਾਂ ਵੱਲ ਵੇਖਦੀ ਰਹੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਹੱਥ ਕਲਾਕਾਰ ਦੇ ਹੱਥ ਕਿਵੇਂ ਨੇ। ਫਿਰ ਮੈਂ ਸੋਚਦੀ, ਮੈਂ ਤੇ ਕਦੇ ਵੀ ਕੁਝ ਨਹੀਂ ਲਿਖਿਆ, ਫਿਰ ਇਹ ਮੇਰੇ ਹੱਥ ਕਲਾਕਾਰ ਦੇ ਹੱਥ ਕਿਵੇਂ ਹੋ ਸਕਦੇ ਨੇ। ਇਉਂ ਦੋ ਵਰ੍ਹੇ ਲੰਘ ਗਏ, ਮੈਂ ਬੀ ਏ ਪਾਸ ਕਰ ਲਈ। ਹੁਣ ਪ੍ਰਸ਼ਨ ਚਿੰਨ੍ਹ ਫੇਰ ਮੇਰੇ ਅੱਗੇ ਲਟਕ ਗਿਆ। ਆਈ ਏ ਐਸ ਦਾ ਇਮਤਿਹਾਨ ਜੇ ਦੇਣਾ ਤਾਂ ਦਿੱਲੀ ਜਾ ਕੇ ਐਮ ਏ ਹਿਸਟਰੀ ਤੇ ਨਾਲ ਐਲ ਐਲ ਬੀ ਦਾ ਇਕੱਠਾ ਕੋਰਸ ਕਰ ਲੈ, ਪ੍ਰੋਫੈਸਰ ਬਲਵੰਤ ਸਿੰਘ ਇੱਕ ਦਿਨ ਘਰ ਆਏ ਦੱਸ ਗਏ ਸਨ। ਪਰਦੇ ਵਾਲੇ ਟਾਂਗੇ ਵਿੱਚ ਸਕੂਲ ਜਾਣ ਵਾਲੀ ਲੜਕੀ ਮੁੰਡਿਆਂ ਦੇ ਕਾਲਜ ਵਿੱਚੋਂ ਬੀ ਏ ਕਰਕੇ ਹੁਣ ਆਈ ਏ ਐਸ ਦਾ ਕੰਪੀਟੀਸ਼ਨ ਦੇਣ ਬਾਰੇ ਆਖ ਰਹੀ ਸੀ। ਫੁੱਫੜ ਜੀ ਨੂੰ ਔਖ ਵੀ ਲੱਗਦੀ ਸੀ, ਪਰ ਖੁਸ਼ੀ ਵੀ ਹੁੰਦੀ ਸੀ। ਬੇਜੀ ਨੇ ਫੇਰ ਇਤਰਾਜ਼ ਕੀਤਾ, ਦਿੱਲੀ ਫੇਰ ਹੋਸਟਲ 'ਚ ਰਹੂਗੀ? ਨਹੀਂ ਜੀ, ਰਹਿਣ ਦਿਓ।
ਕੋਲੋਂ ਅਹਿਮਦ ਆਖ ਰਿਹਾ ਸੀ, ਮੈਂ ਜੀ ਤੁਹਾਨੂੰ ਦੱਸਿਆ ਨਹੀਂ, ਇੱਕ ਦਿਨ ਮੈਂ ਜ਼ਰਾ ਸੰਦੇਹਾਂ ਵਗ ਗਿਆ ਸੀ ਟਾਂਗਾ ਲੈ ਕੇ। ਟਾਂਗਾ ਇੱਕ ਪਾਸੇ ਖੜ੍ਹਾ ਕਰਕੇ ਸੋਚਿਆ ਦੇਖਾਂ ਆਪਣੀ ਬੀਬਾ ਕਿੱਥੇ ਪੜ੍ਹਦੀ ਹੈ। ਅੰਦਰ ਜੀ ਚੰਗਾ ਭਲਾ ਧੌਲੀ ਦਾੜ੍ਹੀ ਵਾਲਾ ਬੰਦਾ ਸੀ, ਹੀਰ ਦੀਆਂ ਗੱਲਾਂ ਕਰੇ। ਸੋਚਿਆ ਤੁਹਾਨੂੰ ਆਖੂੰਗਾ ਬਈ ਆਪਣੀ ਬੀਬਾ ਨੂੰ ਤਾਂ ਉੱਥੋਂ ਪੜ੍ਹਨੋਂ ਹਟਾ ਲਓ। ਫੇਰ ਸੋਚਿਆ ਇਹ ਲੜੂਗੀ ਮੇਰੇ ਨਾਲ, ਪਰ ਜੀ ਦਿੱਲੀ ਤਾਂ ਉੱਕਾ ਹੀ ਨਹੀਂ ਭੇਜਣੀ, ਉੱਥੇ ਕੌਣ ਇਸ ਦਾ ਖਿਆਲ ਰੱਖੂ। ਬੇਜੀ ਨੂੰ ਵੀ ਆਖਣ ਦਾ ਮੌਕਾ ਮਿਲ ਗਿਆ, ਜੀ ਉੱਦਣ ਦੇਖ ਤਾਂ ਕਿਵੇਂ ਤੁਸੀਂ ਧਰਤੀ ਪੱਟਦੇ ਸੀ, ਜਿੱਦਣ ਮਾੜਾ ਜਿਹਾ ਹਨੇਰਾ ਹੋ ਗਿਆ ਸੀ ਇਸ ਨੂੰ। ਨਾਲੇ ਦੱਸ ਕੇ ਗਈ ਸੀ ਬਈ ਅੱਜ ਕੁਛ ਹੈਗਾ ਕਾਲਜ, ਦੇਰ ਨਾਲ ਆਊਂਗੀ। ਦਿੱਲੀ ਜਾ ਕੇ ਪੜ੍ਹਨ ਵਾਲੀ ਗੱਲ ਫੁੱਫੜ ਜੀ ਨੂੰ ਪਸੰਦ ਨਹੀਂ ਸੀ, ਪਰ ਉਹਨਾਂ ਦੇ ਨਾ ਮੰਨਣ ਤੇ ਜਦੋਂ ਮੈਂ ਰੋ ਪਈ, ਉਹ ਮੰਨ ਗਏ ਤੇ ਆਖਣ ਲੱਗੇ, ਠੀਕ ਹੈ ਭੇਜ ਦਿਆਂਗੇ ਦਿੱਲੀ। ਦਿੱਲੀ ਜਾ ਕੇ ਮੈਂ ਹਿਸਟਰੀ ਦੀ ਐਮ ਏ ਤੇ ਨਾਲ ਐਲ ਐਲ ਬੀ ਦੀਆਂ ਕਲਾਸਾਂ ਜੁਆਇਨ ਕਰ ਲਈਆਂ ਤੇ ਮੈਰਿੰਡਾ ਹਾਊਸ ਦੇ ਹੋਸਟਲ ਵਿੱਚ ਰਹਿਣ ਲੱਗੀ। ਦਿੱਲੀ ਦੀਆਂ ਵਾਲ ਕੱਟਿਆਂ ਵਾਲੀਆਂ, ਫਰ-ਫਰ ਅੰਗਰੇਜ਼ੀ ਬੋਲਦੀਆਂ, ਪੈਂਟਾਂ ਪਾ ਕੇ ਮੇਕਅਪ ਕਰਕੇ ਮੇਮਾਂ ਬਣੀਆਂ, ਮੁੰਡਿਆਂ ਨਾਲ ਸੈਰ ਸਿਨੇਮੇ ਨੂੰ ਜਾਂਦੀਆਂ ਕੁੜੀਆਂ ਨੂੰ ਦੇਖ ਮੈਨੂੰ ਇਉਂ ਲੱਗਿਆ ਜਿਵੇਂ ਮੈਂ ਕਿਸੇ ਪਿੰਡ ਵਿੱਚੋਂ ਆਈ ਹਾਂ। ਆਥਣ ਵੇਲੇ ਸਜ ਧਜ ਕੇ ਬਾਹਰ ਲਾਨ ਵਿੱਚ ਟਹਿਲਦੀਆਂ, ਵਾਕਫ ਮੁੰਡਿਆਂ ਦੇ ਮਿਲਣ ਆਉਣ ਨੂੰ ਉਡੀਕਦੀਆਂ ਤੇ ਖਾਣ ਪੀਣ ਦੀਆਂ ਰੇਹੜੀਆਂ ਦੁਆਲੇ ਇਕੱਠੀਆਂ ਹੋਈਆਂ ਉਹ ਕੁੜੀਆਂ ਮੈਨੂੰ ਅਜੀਬ ਲੱਗਦੀਆਂ। ਉਹ ਉੱਚੀ ਉੱਚੀ ਹੱਸਦੀਆਂ, ਖੱਪਾਂ ਪਾਉਂਦੀਆਂ, ਮਜ਼ਾਕ ਕਰਦੀਆਂ, ਲਤੀਫੇ ਸੁਣਾਉਂਦੀਆਂ, ਕਦੇ ਸੱਚੀਆਂ ਰੰਗੀਨ ਆਪ ਬੀਤੀਆਂ ਵੀ ਜਦੋਂ ਦੱਸਦੀਆਂ ਮੈਨੂੰ ਲੱਗਦਾ ਇਹ ਐਵੇਂ ਝੂਠ ਬੋਲਦੀਆਂ ਨੇ। ਤੇਰਾ ਕੋਈ ਬੁਆਏਫਰੈਂਡ ਕਦੇ ਮਿਲਣ ਨਹੀਂ ਆਇਆ? ਮੇਰੇ ਨਾਲ ਵਾਲੇ ਕਮਰੇ ਵਾਲੀ ਲੜਕੀ ਨੇ ਇੱਕ ਦਿਨ ਪੁੱਛਿਆ। ਹੈ ਹੀ ਨਹੀਂ ਮੇਰਾ ਕੋਈ ਬੁਆਏਫਰੈਂਡ, ਮੈਂ ਦੱਸਿਆ। ਨਹੀਂ ਹੈ ਤਾਂ ਬਣਾ ਲੈ, ਤੂੰ ਤਾਂ ਸ਼ਾਮ ਨੂੰ ਐਲ ਐਲ ਬੀ ਦੀਆਂ ਕਲਾਸਾਂ ਲਾਉਣ ਵੀ ਜਾਂਦੀ ਏਂ, ਉੱਥੇ ਬਥੇਰੇ ਲੜਕੇ ਨੇ। ਕਿਵੇਂ ਬਣਾਈਦਾ? ਮੈਂ ਜਦੋਂ ਆਖਿਆ ਉਹ ਉੱਚੀ ਉੱਚੀ ਹੱਸ ਪਈ। ਇਹ ਗੱਲ ਉਹਨੇ ਬਾਕੀ ਕੁੜੀਆਂ ਨੂੰ ਵੀ ਦੱਸੀ। ਅਜੇ ਮਹੀਨਾ ਕੁ ਹੋਇਆ ਸੀ ਮੈਨੂੰ ਇੱਥੇ ਆਈ ਨੂੰ, ਅੰਗਰੇਜ਼ੀ ਬੋਲਣ ਦਾ ਮਸਾਂ ਝਾਕਾ ਹੀ ਖੁੱਲ੍ਹਿਆ ਸੀ। ਮਾੜੀ ਮੋਟੀ ਦੋਸਤੀ ਦੋ ਚਾਰ ਕੁੜੀਆਂ ਨਾਲ ਵੀ ਹੋ ਗਈ ਸੀ। ਜਦੋਂ ਫੁੱਫੜ ਜੀ ਦੀ ਚਿੱਠੀ ਆਈ, ਤੇਰੇ ਪ੍ਰਿੰਸੀਪਲ ਸਾਹਿਬ ਮਿਲੇ ਸੀ, ਆਖਦੇ ਸੀ ਡਬਲ ਕੋਰਸ ਦਿਵਾ ਦਿੱਤਾ, ਕੁੜੀ ਮਾਰਨੀ ਹੈ ਤੁਸੀਂ ਆਪਣੀ, ਉਹ ਤਾਂ ਅੱਗੇ ਹੀ ਕਮਜ਼ੋਰ ਜਿਹੀ ਹੈ। ਮੈਂ ਅਜੇ ਇਸ ਚਿੱਠੀ ਦਾ ਜਵਾਬ ਵੀ ਨਹੀਂ ਸੀ ਦਿੱਤਾ ਕਿ ਇੱਕ ਚਿੱਠੀ ਹੋਰ ਆ ਗਈ। ਸੁਣਿਆ ਹੋਸਟਲ ਵਿੱਚ ਤਾਂ ਰੋਟੀ ਵੀ ਚੰਗੀ ਨਹੀਂ ਮਿਲਦੀ, ਫਰੂਟ ਫਰਾਟ ਚਪੜਾਸੀ ਤੋਂ ਬਾਹਰੋਂ ਮੰਗਵਾ ਲਿਆ ਕਰ। ਤੇ ਇਸ ਤੋਂ ਮਗਰੋਂ ਲਗਾਤਾਰ ਉਹਨਾਂ ਦੀਆਂ ਫਿਕਰ ਦੀਆਂ ਚਿੱਠੀਆਂ ਆਉਂਦੀਆਂ ਰਹੀਆਂ। ਸਭ ਤੋਂ ਅਖੀਰਲੀ ਚਿੱਠੀ ਵਿੱਚ ਉਹਨਾਂ ਲਿਖਿਆ, ਮੈਂ ਪਤਾ ਨਹੀਂ ਦੋ ਚਾਰ ਸਾਲ ਹੋਰ ਜਿਊਣਾ, ਪਤਾ ਨਹੀਂ ਨਹੀਂ, ਤੂੰ ਪਹਿਲਾਂ ਹੀ ਸਾਨੂੰ ਛੱਡ ਕੇ ਚਲੀ ਗਈ ਹੈ। ਮੈਂ ਕਹਿਣਾ ਕੀ ਕਰਨਾ ਤੂੰ ਬਹੁਤਾ ਪੜ੍ਹ ਕੇ, ਤੈਂ ਕਿਹੜਾ ਨੌਕਰੀ ਕਰਨੀ ਹੈ। ਮੈਂ ਪਤਾ ਨਹੀਂ ਦੋ ਚਾਰ ਸਾਲ ਹੋਰ ਜਿਊਣਾ, ਪਤਾ ਨਹੀਂ ਨਹੀਂ। ਗੱਲ ਨੇ ਮੈਨੂੰ ਬਹੁਤ ਬੇਆਰਾਮ ਕਰ ਦਿੱਤਾ। ਅਗਲੇ ਦਿਨ ਆਪਣਾ ਸਮਾਨ ਲੈ ਕੇ ਮੈਂ ਵਾਪਸ ਪਟਿਆਲੇ ਆ ਗਈ। ਸਾਰੇ ਘਰ ਦੇ ਬਹੁਤ ਖੁਸ਼ ਹੋਏ। ਇੱਥੇ ਹੀ ਕਾਲਜ 'ਚ ਐਮ ਏ ਕਰ ਲੈ, ਫੁੱਫੜ ਜੀ ਨੇ ਮੈਨੂੰ ਕਈ ਦਿਨ ਮਗਰੋਂ ਉਦਾਸ ਜਿਹੀ ਤੁਰੀ ਫਿਰਦੀ ਦੇਖ ਕੇ ਆਖਿਆ। ਕਰ ਲੈਂਦੀ ਹਾਂ, ਮੈਂ ਇਉਂ ਆਖਿਆ ਜਿਸ ਤੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਠੀਕ ਹੈ, ਜੋ ਆਖੋਗੇ ਕਰ ਲਵਾਂਗੀ, ਮੇਰਾ ਕੀ ਹੈ। ਫੁੱਫੜ ਜੀ ਫੇਰ ਪ੍ਰਿੰਸੀਪਲ ਸਾਹਿਬ ਨੂੰ ਮਿਲਣ ਗਏ। ਮਤਲਬ ਹੈ ਪੁੱਛਣ ਗਏ, ਸਭ ਤੋਂ ਸੌਖੀ ਐਮ ਏ ਕਿਹੜੇ ਮਜ਼ਮੂਨ ਦੀ ਹੈ। ਉਹਨਾਂ ਦੱਸਿਆ ਪੰਜਾਬੀ ਦੀ ਕਰਵਾ ਦਿਓ, ਨਾਲੇ ਜੋ ਕੁਝ ਨਹੀਂ ਆਇਆ ਕਰੇਗਾ ਮੈਂ ਆਪ ਕਰਵਾ ਦਿਆ ਕਰਾਂਗਾ। ਫੁੱਫੜ ਜੀ ਨੇ ਮੈਨੂੰ ਪੰਜਾਬੀ ਐਮ ਏ ਵਿੱਚ ਦਾਖਲ ਕਰਵਾ ਦਿੱਤਾ। ਦਾਖਲ ਤਾਂ ਮੈਂ ਹੋ ਗਈ, ਪਰ ਨਾ ਕਿਤਾਬਾਂ ਖਰੀਦੀਆਂ, ਨਾ ਲਾਇਬ੍ਰੇਰੀ ਜਾਂਦੀ ਤੇ ਨਾ ਹੀ ਚੱਜ ਨਾਲ ਪੀਰੀਅਡ ਲਗਾਉਂਦੀ। ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਨੇ ਇੱਕ ਵਾਰੀ ਕਲਾਸ ਟੈਸਟ ਲਿਆ, ਸਭ ਤੋਂ ਘੱਟ ਦਸਾਂ ਵਿੱਚੋਂ ਦੋ ਮੇਰੇ ਨੰਬਰ ਸਨ। ਮਜ਼ਾਕ ਕਰਨ ਲੱਗੇ ਕਿ ਉਲਟੇ ਪਾਸਿਓਂ ਜਿਹੜਾ ਨੰਬਰ ਇੱਕ ਹੈ ਉਸ ਦਾ ਪੇਪਰ ਪੜ੍ਹ ਕੇ ਸੁਣਾਉਣਾ। ਗਲਤ ਲਿਖਿਆ ਗਲਤੀਆਂ ਵਾਲਾ ਸਫ਼ਾ ਕੁ ਪੜ੍ਹ ਕੇ, ਜਿਸ ਵਿੱਚ ਸੱਸੇ ਤੇ ਛੱਛੇ ਦੀ ਵੀ ਗਲਤ ਵਰਤੋਂ ਕੀਤੀ ਗਈ ਸੀ, ਉਹ ਮੈਨੂੰ ਪੁੱਛਣ ਲੱਗੇ ਕਿ ਇਹ ਵਿਦਿਆਰਥੀ ਸਾਲਾਨੇ ਇਮਤਿਹਾਨ ਵਿੱਚ ਸੈਕਿੰਡ ਡਿਵੀਜ਼ਨ ਲੈ ਜਾਵੇਗਾ। ਸੈਕਿੰਡ ਡਿਵੀਜ਼ਨ ਲੈਣੀ ਉਦੋਂ ਖਾਸੀ ਵੱਡੀ ਗੱਲ ਸਮਝੀ ਜਾਂਦੀ ਸੀ, ਕਿਉਂਕਿ ਸੈਕਿੰਡ ਡਿਵੀਜ਼ਨ ਲੈ ਕੇ ਅਗਲਾ ਪ੍ਰੋਫੈਸਰ ਜਾ ਲੱਗਦਾ ਸੀ। ਮੇਰਾ ਤਾਂ ਖਿਆਲ ਹੈ ਫਸਟ ਡਿਵੀਜ਼ਨ ਲੈ ਜਾਵੇਗੀ। ਮੈਂ ਵੀ ਮਜ਼ਾਕ ਵਿੱਚ ਹੀ ਜਵਾਬ ਦਿੱਤਾ। ਬੱਲੇ ਬੱਲੇ ਬਈ, ਇਹਨੂੰ ਆਖਦੇ ਨੇ ਮੂੰਹ ਜ਼ਬਾਨੀ ਦਾ ਮਾਰਕਾ ਮਾਰਨਾ। ਜਦੋਂ ਉਹਨਾਂ ਆਖਿਆ, ਉਹਨਾਂ ਦੇ ਨਾਲ ਸਾਰੇ ਮੁੰਡੇ ਕੁੜੀਆਂ ਵੀ ਮੇਰੇ ਵੱਲ ਵੇਖ ਕੇ ਹੱਸ ਪਏ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।